ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ। ਤੇ ਅੱਜ ਅਸੀਂ ਡਏ ਆ ਕੱਦੂ ਕਰਨ ਪੈਲੀ ਦੇ ਵਿੱਚ। ਤੇ ਰਾਤੀ ਵੀ ਮਤਲਬ ਸਾਨੂੰ 2 ਕੁ ਵੱਜ ਗਏ ਉੱਥੇ ਪੈਲੀ ਦੇ ਵਿੱਚ ਹੀ, ਤੇ ਹੁਣ ਵੀ ਬੱਤੀ ਆਉਣ ਡਈ ਆ ਫੇਰ। ਤੇ ਸਾਡੇ ਨਾਲ ਸੂਏ ਦਾ ਪਾਣੀ ਵੀ ਆਉਂਦਾ ਵਾ, ਅਸੀਂ ਉਹ ਵੀ ਛੱਡ ਲੈਂਦੇ ਨਾਲ ਤੇ ਨਾਲ ਆਪਣਾ ਮੋਟਰ ਦਾ ਵੀ। ਚਲੋ ਬਥੇਰੀ ਕਿਰਪਾ ਬਾਬੇ ਦੀ। ਤੇ ਹੁਣ ਪਾਪਾ ਹੋਣੀ ਕਹਿੰਦੇ ਵੀ ਜਾ ਕੇ ਚਾਹ ਬਣਾ ਕੇ ਲੈ ਕੇ ਆ, ਤੇ ਮੰਮੀ ਠੀਕ ਨਹੀਂ ਸੀ ਅੱਜ, ਤੇ ਚਾਹ ਫਿਰ ਮੈਂ ਆਪ ਹੀ ਬਣਾ ਲਈ ਆ। ਆਹ ਵੇਖੋ। ਤੇ ਨਾਲ ਹੁਣ ਮੈਂ ਕਿਹਾ ਚਲੋ ਨਾਲ ਥੋੜ੍ਹੇ ਬਹੁਤੇ ਬਿਸਕੁਟ ਦੇ ਨਾਲ ਥੋੜ੍ਹਾ ਬਹੁਤਾ ਸਮਾਨ ਹੋਰ ਲੈ ਜਾਂਦੇ ਆ। ਬਹਿ ਕੇ ਘੜੀ ਉੱਥੇ ਨਾਲੇ ਗੱਲਾਂ ਬਾਤਾਂ ਮਾਰਾਂਗੇ ਤੇ ਨਾਲੇ ਕੱਦੂ ਕਰ ਲਾਂਗੇ ਤੇ ਨਾਲ ਚਾਹ ਪਾਣੀ ਪੀ ਲਾਂਗੇ। ਤੇ ਬਾਕੀ ਚਾਹ ਮੇਰੀ ਬਣ ਗਈ ਹੈ ਜੀ। ਆਹ ਹੁਣ ਪਾ ਲੈਣੀ ਆ ਬਸ। ਓਕੇ। ਬਾਕੀ ਇਹ ਗੱਲ ਆ ਵੀ ਜਿੱਦਾਂ ਚਾਹ ਪਾਣੀ ਆ ਨਾ, ਉਹ ਸਾਰਾ ਆਪੇ ਬਣਾ ਲੈਣਾ, ਰੋਟੀ ਪਾਣੀ ਬਣਾ ਲਈਦਾ ਕਿਸੇ ਵੇਲੇ ਆਪਾਂ, ਜੇ ਮੰਮੀ ਨਹੀਂ ਠੀਕ ਹੁੰਦੇ। ਤੇ ਆਹ ਗਲਾਸੀਆਂ ਰੱਖੀਆਂ ਡਿਸਪੋਜ਼ਲ, ਸਾਰਿਆਂ ਨੂੰ ਵਧੀਆ ਚੀਜ਼ ਜੇ ਇਹ, ਰੱਖੋ ਆਪਣੇ ਘਰ ਲੈ ਕੇ ਸਾਰੇ ਜਣੇ। ਚਾਰ ਪੰਜ ਖੜੀਆਂ ਹੁੰਦੇ ਮੁੱਕਦੀਆਂ ਜਿੱਦਾਂ ਮਰਜ਼ੀ ਵਰਤੀ ਜਾਓ। ਤੇ ਆਜੋ, ਤੇ ਬਾਕੀ ਤੁਹਾਨੂੰ ਜਾ ਕੇ ਉੱਥੇ ਵਿਖਾਉਣਾ ਵੀ ਕੀ ਕਰਦੇ ਤੇ ਕੀ ਨਹੀਂ, ਗੱਲਾਂ ਬਾਤਾਂ ਨਾਲੇ ਮਾਰਦੇ ਸਾਰੇ, ਆਜੋ। ਲਓ ਜੀ, ਅਸੀਂ ਆ ਗਏ ਆ ਬੰਬੀ ਤੇ, ਤੇ ਚਾਹ ਪੀਣ ਡਏ ਆ ਸਾਰੇ ਜਣੇ।
ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ।
ਸਤਿ ਸ਼੍ਰੀ ਅਕਾਲ ਸਾਰਿਆਂ ਨੂੰ ਜੀ। ਅੱਜ ਕੀਤਾ ਝੋਨੇ ਦਾ ਕੰਮ ਚਾਲੂ। 2 ਕਿੱਲੇ ਉੱਥੇ ਕੀਤੇ ਆ ਤੇ ਕਿੱਲਾ ਕੁ ਬੰਬੀ ਨੇ ਇੱਥੇ ਕਰਤਾ ਵਾ। ਤੇ ਚਲੋ ਬਾਬੇ ਨਾਨਕ ਦੀ ਕਿਰਪਾ ਨਾਲ ਹੋਈ ਹੋਈ ਸਾਰਾ ਹੋ ਜਾਣਾ ਵਾ। ਗੱਲ ਕਾਹਦੀ ਵੀ ਹਨੇਰੀ ਆ ਜਾਂਦੀ ਆ ਤੇ ਲਾਈਟ ਦਾ ਕੱਟ ਬੜਾ ਲੱਗਦਾ ਵਾ, ਤੇ ਉਹਦੇ ਕਾਰਨ ਫਿਰ ਨਾ ਪੈਲੀ 'ਚ ਪਾਣੀ ਫਿਰਦਾ ਤੇ ਨਾ ਅੱਧ ਵੜੱਤਾ ਜਿਹਾ ਕੰਮ ਰਹਿ ਜਾਂਦਾ ਵਾ। ਕਿਉਂ ਰਿੰਕੂ ਸ਼ਾਹ?
ਬਿਲਕੁਲ ਬਿਲਕੁਲ ਸਹੀ ਗੱਲ ਆ। ਨਹਿਰ 'ਚ ਪੈਪ ਪਾ ਤੇ ਆ ਦੂਜੇ, ਉਹ ਪਾਣੀ ਨਹੀਂ ਆਉਂਦਾ ਨਹਿਰ ਦਾ।
ਨਹੀਂ, ਉਹਦਾ ਗੱਲ ਦੱਸਾਂ ਕੀ ਕੀਤੀ ਉਹਨਾਂ ਨੇ, ਮੋਗੇ ਪਹਿਲੋਂ ਵਾਲੇ ਹੀ ਚਾਹੀਦੇ ਸੀ, ਹਨਾ? ਹੁਣ ਪੈਪ ਲਾ ਤੇ ਆ ਤੇ ਉਹ ਇੰਨਾ ਪਾਣੀ ਨਹੀਂਗਾ ਮਤਲਬ ਰਫ਼ਤਾਰ ਨਾਲ ਉੱਥੋਂ ਨਿਕਲਦਾ ਉਹਦੇ ਵਿੱਚੋਂ, ਸੂਏ ਵੱਡੇ ਚੋਂ।
ਉਹ ਅੱਜ ਹੋਣ ਡਈ ਅੱਜ।
ਹੈਂ?
ਉਹ ਗਰਾਈ ਦੋ ਅੱਜ।
ਕਾਹਦੀ?
ਗਰਾਈ ਕਰਕੇ ਉਹ ਪੈਣ ਲੱਗੀ ਵੱਡੀ।
ਕਿਹੜੀ ਭਲਾ? ਉਹ ਪੁਲੀ? ਨਹੀਂ, ਚਲੋ ਠੀਕ ਹੈ, ਕੋਈ ਗੱਲ ਨੀ, ਜਿੰਨੇ ਜਿੰਨੇ ਹੁੰਦੇ ਪੈਸੇ ਦੱਸੋ। ਤੇ ਚੱਲ ਰਿਹਾ ਨਾਲ ਬਿਸਕੁਟ ਤੇ ਨਾਲ ਚਾਹ, ਨਾਲ ਪਾਣੀ।
ਬਸ, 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 ਬਸ।
ਨਹੀਂ, ਨਹੀਂ, ਇੱਥੇ ਪਾ ਦੇ, ਇੱਥੇ ਪਾ ਦੇ ਥੋੜ੍ਹੀ ਜਿਹੀ। ਆਹ ਰੱਖ ਲਓ, ਸੁੱਚਾ। ਤੇ ਹੋਰ ਭੈਣ ਭਰਾ ਸਾਰੇ ਸੁਣਾਓ, ਫਿਰ ਤੁਸੀਂ ਵੀ ਝੋਨੇ ਦੀਆਂ ਤਿਆਰੀਆਂ ਕਰਨੇ ਜੇ, ਕਿਉਂ ਟਿੰਕੇ ਸ਼ਾਹ?
ਹਾਂਜੀ, ਹਾਂਜੀ।
ਉਹ ਆਪਣਾ ਲੱਗਾ ਟਰੈਕਟਰ।
ਕੰਮ ਕਾਰ ਦਾ ਤੇ ਕੋਈ ਪਤਾ ਨਹੀਂਗਾ, ਪਰ ਨਾ ਚਾਹ ਵੀ ਇਹਦੀ ਦੇਰ ਦਾ ਤਕਲੀਫ।
ਚਾਹ ਸਵੇਰ ਦੀ 6-7 ਵਾਰੀ ਪੀਤੀ ਗਈ ਆ। ਕਦੀ ਰਿੰਕੂ ਕੀ ਆਈ ਦੀ ਆ, ਕਦੀ ਸਾਡੀ, ਕਦੀ ਕਿਸੇ ਦੀ, ਕਦੀ ਕਿਸੇ ਦੀ, ਚਾਚੇ ਮੀਕੇ ਦੀ। ਇਹ ਆ ਵੀ ਚਲੋ ਸਾਰੀ ਦਿਹਾੜੀ ਟਾਈਮ ਪਾਸ ਹੁੰਦਾ ਰਹਿੰਦਾ।
ਕੱਢ ਦਈਏ। ਉਹ ਵੀ ਕੱਢ ਕੇ ਚੱਲੀ। ਉਹ ਜਿੰਨੀ ਕੁ ਰਹਿ ਗਈ ਖਾਲੀ।
ਤੇਰਾ ਕਿੰਨਾ ਕੁ ਰਹਿ ਗਿਆ ਉਧਰ?
ਸਾਡੇ ਉੱਧਰ ਰਹਿ ਗਏ ਆ ਦੋ, ਦੋ ਉੱਧਰ ਆ ਤੇ ਬਾਕੀ ਇੱਧਰ ਆ। ਦੋ ਲਾਉਣ ਵਾਲੇ ਆ।
ਲਓ ਜੀ, ਸਾਡਾ ਉਹਦੇ ਵੀਰ ਵੀ ਘਰੋਂ ਨਿਕਲਿਆ ਜੇ। ਸ਼ਹਿਰ ਤੋਂ ਉਧਰ ਨੂੰ ਕਰਿਓ ਮਾੜਾ ਜਿਹਾ।
ਹਾਂ।
ਉਹ ਤੁਰਿਆ ਆਉਂਦਾ, ਜ਼ੂਮ ਕਰਕੇ ਦੱਸਿਓ।
ਹੂੰ।
ਨਿੱਕਾ ਭਲਵਾਨ। ਇਹ ਜੀ ਸਾਡਾ ਪਵਨ ਸਿੰਘ। ਤੇ ਇਹਨੂੰ ਤੁਸੀਂ ਜਾਣਦੇ ਹੀ ਹੋ। ਇਹ ਵੀ ਪੁੱਤ ਸਾਡਾ ਨਿੱਕਾ ਜਿਹਾ। ਨਹੀਂ, ਨਿੱਕਾ ਜਿਹਾ ਨਹੀਂ, ਉਹ ਸਿਆਣਾ ਹੋ ਗਿਆ। ਉਹ ਚਲੋ ਸਾਡੇ ਘਰ ਦਾ ਜੇ ਨਿੱਕਾ ਹੀ ਆ। ਟਰੈਕਟਰ ਹੋ ਗਿਆ ਸਟਾਰਟ। ਸਾਡਾ ਸੈਰਸ ਵੀਰ ਹੁਣ ਲਿਆਉਣ ਲੱਗਾ ਜੇ ਫੇਰੇ 10 ਜਿਹੜੇ ਲਿਆਉਣੇ ਇਹਦੇ ਹੁਣ। ਲਓ ਜੀ, ਸਾਡਾ ਮੇਨ ਬੰਦਾ ਵੀ ਆ ਗਿਆ ਜੇ ਘਰੋਂ, ਹੈਂ, ਨਾਲੇ ਚਾਹ ਲੈ ਕੇ ਆਇਆ ਸੀ। ਤੇ ਬਾਕੀ ਇਹ ਆ ਵੀ ਚਲੋ ਬੱਚਿਆਂ ਨੂੰ ਵੀ ਦੱਸਣਾ ਚਾਹੀਦਾ ਵੀ ਹਲ ਵਾਹੀ ਦਾ ਕੰਮ ਕਿਸ ਤਰ੍ਹਾਂ ਚੱਲਦਾ, ਹਨਾ। ਤੇ ਬਾਕੀ ਹੁਣ ਇਹ ਆ ਵੀ ਇਹ ਚੀਜ਼ਾਂ ਬੱਚੇ ਗਾੜੀ ਅਲੋਪ ਕਰਦੇ ਜਾਣ ਡੇ ਆ, ਤੇ ਪਰ ਇਹ ਚੀਜ਼ ਤੋਂ ਬਿਨਾਂ ਗੁਜ਼ਾਰਾ ਵੀ ਹੈ ਨਹੀਂ। ਇਹ ਆ ਵੀ ਸਿਆਣੇ ਅਸੀਂ ਤਾਂ ਹੀ ਹਰ ਇੱਕ ਨੂੰ ਸਮਝਾਂਗੇ ਵੀ ਆਪ ਆਪਣੇ ਬੱਚਿਆਂ ਨੂੰ ਨਾਲ ਲੈ ਕੇ ਆਇਓ।
ਓਹੋ, ਚੱਪਲ ਮਾਮਾ ਫਸਾ ਲਈ ਮੈਂ। ਚੱਪਲ ਕਿੱਥੇ ਫਸਾ ਲਈ ਓਏ?
ਕਿੱਥੇ ਚੱਪਲ ਫਸਾ ਲਈ ਆ? ਹੈਂ?
ਕਰ ਗਿਆ।
ਚੱਲ ਚੱਪਲ ਲਾ।
ਤੈਨੂੰ ਨਹੀਂ ਪਤਾ ਮਾਮਾ, ਦੂਜੀ ਉਹ ਤੋੜ ਲਈ ਉਹ। ਚੱਲ ਚੰਗਾ ਏ।
ਉਹ ਲੈ, ਕਰਤਾ ਕੰਮ ਉਹੀ।
ਹੱਥ ਹੱਥ ਹੱਥ।
ਆ ਲਾ ਲਾ, ਉਹ ਤੋਂ ਇੱਧਰ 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 ਇੱਧਰ।
ਚਲੋ ਜੀ, ਹੁਣ ਤੁਹਾਨੂੰ ਪਤਾ ਹੀ ਆ ਕੱਦੂਆਂ ਦੇ ਸੀਜ਼ਨ ਵਾ ਹੁਣ। ਹੁਣ ਪੈਲੀ ਜੀ ਆ, ਹੁਣ ਸਾਰਾ ਦਿਨ ਇੱਥੇ ਲੰਘ ਜਾਂਦਾ ਤੇ ਰਾਤ ਚਲੋ ਮੀਂਹ ਆਉਂਦਾ ਰਿਹਾ ਤੇ ਪਾਪਾ ਹੁਣੀ ਵਿਹਲੇ ਹੋਏ ਸੀਗੇ 2:30 ਵਜੇ ਨਾਲ ਵਿਹਲੇ ਹੋਏ ਸੀਗੇ, ਮਤਲਬ ਕੱਦੂ ਕੱਦੂ ਕਰਕੇ ਉਹ ਆਪਣੇ ਉਧਰ ਜਿਹੜੀਆਂ ਬੰਬੀਆਂ ਉਧਰ ਲੱਗ ਗਿਆ ਸੀਗਾ ਟਾਈਮ।
ਆ ਰਾਤ ਟਾਈਮ ਲੱਗ ਗਿਆ ਸੀ ਹਨਾ। ਹਾਂ,
ਚਾਚਾ ਰੱਖਣੀ ਆ ਵਾ ਮਿੱਟੀ ਦਾ।
ਇਸ ਤਰ੍ਹਾਂ ਕਰੋ, ਪਹਿਲੋਂ ਨਾ ਆਹ ਜਿਹੜੀ ਆ ਨਾ ਪਨੀਰੀ ਨਾਲ ਦੀ ਸੁਹਾਗਾ ਮਾਰਨਾ ਤੇ ਇਹਨੂੰ ਇਹਨੇ ਇਹ ਗਾਰ ਆਉਣੀ ਇਹਦੇ ਵਿੱਚ।
ਹਾਂਜੀ ਹਾਂਜੀ।
ਪਹਿਲੋਂ ਇਹ ਇੱਧਰ ਰੱਖੋ ਤੇ ਫੇਰ ਉਹ ਮੋਟਿਆ ਦੋਵੇਂ ਚੱਲ ਜਾਓ, ਕਹੀਆਂ ਫੜੋ, ਉਹ ਪਰਲੀ ਵੱਟ ਲਿੰਬਣੀ ਜੇ।
ਆਵੇ ਓਏ ਪਵਨ, ਇਹਦੇ ਨਾਲ ਦੀ ਨਾ ਉਹਨੇ ਪੈਰ ਫੇਰ ਲਪੇਟ ਲੈ ਪੁੱਤ ਤੂੰ ਤੇ।
ਕਰ
ਉਹ ਲੈ,
ਉਹ ਇੱਥੋਂ ਧੋਲਾ।
ਦਿੰਦਾ ਚਾਚਾ। ਚਾਚਾ ਕਰ ਦਿੰਦਾ।
ਉਹਦੇ ਉਹ ਪਰਲੀ ਵੱਟ ਦੋਵੇਂ ਲਿੰਬਣੇ, ਸੈਰਸ ਨੇ ਕਰ ਦੇਣਾ ਕੱਦੂ ਉਹਨਾਂ ਚਿਰ ਨੂੰ।
ਹੁਣ ਇੱਧਰ ਧੋ ਪੁੱਤ, ਇੱਧਰ ਆ।
ਕਹੀ ਕਿੱਥੇ ਚਾਚਾ ਦੂਜੀ? ਉਹਨੂੰ ਖਿਲਾ ਰਿਹਾ ਫਿਰ ਕਹੀ ਨਾ।
ਕਈ ਉਹ ਟਰੈਕਟਰ ਤੇ ਗਾੜੀ ਹੈਗੀ, ਉੱਥੋਂ ਲਾ ਲੈਂਦੇ।
ਲਾ, ਉਹ ਫਸ ਗਈ, ਉਹ ਫਸ ਗਈ।
ਠੀਕ ਆ। ਉਹ ਕੀ ਗੱਲ ਹੋ ਗਈ ਆ, ਟਰੈਕਟਰ ਪਈਏ?
ਬੰਦਾ ਪਾ ਲਿਆ, ਟਰੈਕਟਰ ਪਾ ਕੇ ਕੱਢਣਾ ਪੈਣਾ।
ਉਹ ਅਗਮ ਕਿੱਥੇ ਆ? ਉਹ ਅਗਮ ਕਿੱਥੇ ਗਿਆ? ਉਹ ਜੇ ਆਉਂਦਾ ਇੱਕ।
ਕਿੱਥੇ ਆ ਨਿੱਕਾ, ਕਿੱਥੇ ਆ?
ਇੱਕ ਉਹ ਜੇ ਆਉਂਦਾ।
ਇਹ ਸਾਰੇ ਮਿਹਨਤੀ ਬੰਦੇ ਵੇਖ ਲਓ।
ਇਹ ਬੰਦੇ ਨੇ ਸਵੇਰ ਦੇ ਆਪਣੇ ਪਿਓ ਨਾਲ ਡੇ ਆ ਨਾਲ ਨਕਲੀ ਦਾ ਖਾਲ ਕਢਾਉਣਾ ਹਨਾ।
ਤੁਹਾਡਾ ਡੋਲੂ ਕਿਹੜਾ ਓਏ?
ਜਿਹੜਾ ਮਰਜ਼ੀ ਲੈ ਲੈ, ਕੋਈ ਨਹੀਂ।
ਇੱਕੋ ਜਿਹੀ ਆ।
ਹਾਂ, ਨਹੀਂ, ਉਹ ਸਾਡਾ ਪਰਲਾ। ਹਾਂ, ਇੱਕ ਗੇੜਾ ਚਾਹ ਦਾ ਫੇਰ ਲਾਓ, ਮੋਟਰਸਾਈਕਲ ਲੈ ਜਾਓ। ਅੱਜ ਸਾਰੀ ਦਿਹਾੜੀ ਚਾਹ ਦਾ ਕੰਮ ਚੱਲਣਾ, ਉਹ ਕੰਮ ਕੁੰਮ ਤੇ ਜਿਹੜਾ ਹੋਣ ਡਿਆ ਉਹੀ ਆ।
ਆਹ।
ਕਿਉਂ ਟਿੰਗੇ ਸ਼ਾਹ?
ਚੰਗਾ ਪੁੱਤਰਾ।
ਉਹ ਕੋਈ ਨਹੀਂ, ਚੱਲ ਜਾਓ।
ਮੈਂ ਨਾ ਆ ਜਾ, ਆ ਜਾ ਮੇਰਾ ਪੁੱਤ, ਥੱਕ ਗਿਆ ਯਾਰ।
ਨਹੀਂ, ਮੇਰੀ ਗੱਲ ਸੁਣ, ਤੇ ਉਹ ਢੇਮਾ ਕਦੋਂ ਚੁੱਕੋਗੇ ਉਤੋਂ?
ਉਹ ਥੱਕ ਗਿਆ ਜੇ ਹੁਣ।
ਕੀ?
ਉਹ ਨਹੀਂ ਹੈ, ਉਹਨੀਆਂ ਕੀ ਆ ਤੇ ਗਾੜੀ ਹੈਗੀਆਂ।
ਓ ਨਹੀਂ, ਹਾਂ ਤਾਂ ਕਰਾਉਣੀ ਜੇ ਦਾ ਕਰਨਾ ਵਾ ਟਰੈਕਟਰ ਖੜਾ ਕੇ ਨਾ ਪਾਸ ਨਾ
ਹਾਂ, ਇਧਰ
ਆਹੋ ਆਹੋ,
ਪਾ ਕੇ ਤੇ ਉਹ
ਕਹਿ ਲੋ।
ਇਹ ਆ ਵੀ
ਉਹਨੇ ਆ ਸੁੱਕਾ ਹੀ ਆ, ਉਹ ਪਾ ਕੇ ਨਾ ਉਹ ਲੱਦ ਕੇ ਸਾਰਾ
ਆਹੋ,
ਕਈ ਫੜ ਲਾ ਤੇ ਚਾਲੂ ਤੇ।
ਬਾਹਰ ਲੈ ਆਉਣਾ। ਉਹ ਪੈ ਜਾ ਟੋਲ ਮਾਰਦਾ ਯਾਰ, ਏਦਾਂ ਬਣਾ ਜਾਂਦਾ।
ਚੱਲ ਕਈ।
ਉਹ ਟਰੈਕਟਰ ਦੇ ਅੱਗੇ ਆ।
ਕਈ ਉਹ ਸਾਈਡ ਤੇ ਗਾੜੀ ਆ।
ਚਲੋ ਜੀ, ਹੁਣ ਆਹ ਵੱਟਾਂ ਜੀਆਂ ਲੇਪਣ ਜਾਣਾ ਵਾ ਤੇ ਮੈਂ ਚਲੋ ਪੈਲੀਆਂ ਦੇ ਕੰਮ ਕਰਨੇ ਚਾਹੀਦੇ ਆ। ਤੇ ਆ ਨਾਲ ਮੇਰੇ ਕਰਨ ਵਾ, ਜਾਣਦੇ ਹੋਵੋਗੇ ਇਹਨੂੰ ਵੀ ਤੁਸੀਂ।
ਨਹੀਂ ਨਹੀਂ, ਠੀਕ ਆ। ਤੇ
ਤੇ ਪਿੱਛੇ ਪਾਪਾ।
ਲੈ ਵੀ ਬੰਦੇ ਸਾਡੇ ਇੱਕ ਗੱਲ ਹੈਗੀ ਜੇ, ਇਹਨਾਂ ਹੁਣ ਮਿੰਟੋ ਮਿੰਟੀ ਵੱਟਾਂ ਨੂੰ ਮਿੱਟੀ ਲਾ ਦੇਣੀ ਦੋਵਾਂ ਜਾਣਿਆਂ ਨੇ।
ਰਾਜੇ।
ਕੋਈ ਨੀ, ਕੋਈ ਨੀ, ਮੈਂ ਉਹ ਦੇ ਦੇ ਕਈ ਵਾਰ ਤੁਰ ਜਾਗਾ ਉਦੋਂ ਫੜੋ, ਫੇਰ ਆ ਜਾਊਗਾ ਨਾ ਉੱਥੇ ਤੇ ਫੜ ਕੇ।
ਕਿਹੜੀ ਆ ਲਿਪਣੀ ਆ?
ਮੈਂ ਕਹਿੰਦਾ ਪਹਿਲਾਂ ਨਾ ਆਹ ਪਨੀਰੀ ਵਾਲੀ ਲਾਓ ਉਹਦੇ, ਪਹਿਲਾਂ ਪਨੀਰੀ ਵਾਲੀ ਨੂੰ, ਕਿਉਂਕਿ ਦੱਸਾਂ ਗੱਲ ਕੀ ਆ, ਇਹ ਚ ਚਿੱਕੜ ਜਿਹਾ ਨਾ ਵਿੱਚ ਜਾਊ ਇਹ ਤੇ।
ਲਾ ਦਿੰਨੇ ਆ।
ਨਹੀਂ ਆਉਂਦਾ।
ਆਹੋ, ਪਹਿਲਾਂ ਇਹਨੂੰ ਲਾਓ।
ਉਹ ਕਹੀ ਲਿਆਓ ਫਿਰ ਮੈਂ।
ਕਈ ਆ ਜਾਂ ਵਿੱਚ ਵੱਲ ਫੜੋ, ਇਹਨੇ ਆ ਕੇ ਫੜਾ ਦੋ।
ਰਾਜੇ।
ਚਲੋ ਜੀ, ਕੱਦੂ ਹੁੰਦੇ ਮਾਹੌਲ ਬੜਾ ਵਧੀਆ ਬਣਿਆ ਹੁੰਦਾ ਵਾ ਤੇ ਮਤਲਬ ਕਿ ਜਿੱਦਾਂ ਰੌਣਕ ਜੀ ਰਹਿੰਦੀ ਆ ਕਿ
ਸਾਰੀ ਦਿਹਾੜੀ ਰੌਣਕ ਲੱਗੀ ਰਹਿੰਦੀ ਆ। ਉਹ ਕਦੋਂ ਆਉਣਾ ਹੁਣ ਫੇਰ ਤੁਸੀਂ ਆਉ ਨੂੰ?
ਆ ਮੇਨ ਬੰਦੇ ਚਲੇ ਜੇ।
ਇਹ ਆ ਜੇ ਬੰਦੇ, ਇਹ ਹੁਣ ਚੱਲੇ ਜੇ।
ਸੁਹਾਗਾ ਫੇਰ, ਸੁਹਾਗਾ ਫੇਰ ਕੇ ਆ ਗਿਆ ਤੂੰ, ਸੁਹਾਗਾ ਫੇਰ ਕੇ ਆ ਗਿਆ।
ਹੈਂ, ਚੱਲ ਠੀਕ ਆ, ਆਜੋ ਆਜੋ ਆਜੋ, ਚੱਲ ਠੀਕ ਹੈ, ਠੀਕ ਆ, ਆਜੋ ਆਜੋ।
ਨਾਲੇ ਉਹ ਚੁੱਕਣੀ ਆਣ ਕੇ।
ਮੈਂ ਚੱਲਾਂ ਹੁਣ ਪੈਲੀ 'ਚ, ਹੁਣ ਚੱਕੜ ਵਾ ਤੇ ਹੁਣ ਜਾਣਾ ਪੈਣਾ ਤੇ ਹੁਣ ਕਰੀਏ ਕੰਮ ਕਰਨੇ ਚਾਹੀਦੇ ਆ। ਤੇ ਕੋਈ ਨੀ, ਮੈਂ ਫੜਾਉਣਾ ਪਾਪਾ ਨੂੰ ਕੈਮਰਾ ਤੇ ਤੁਸੀਂ ਵੇਖੋ।
ਸ਼ੈਲੀ ਸਿੰਘ ਵੀ ਆ ਗਿਆ ਜੇ ਇੱਥੇ, ਵੱਡੇ ਭਾਈ ਦੇ ਬੇਟੇ, ਤੇ ਇਹ ਚੱਲਿਆ ਗਾੜੀ ਆਪਣੇ ਪੱਠੇ ਪੁੱਠੇ ਲੈਣ। ਹੁਣ ਮੇਰੇ ਹਿਸਾਬ ਨਾਲ ਪੱਠੇ ਲੈਣ ਚੱਲੇ ਜਾ ਓਏ, ਕੱਦੂ ਕਰਨਾ ਵਾ। ਤੇ ਇੱਕ ਸਾਡਾ ਟਰੈਕਟਰ ਆ ਗਿਆ ਜੀ ਵੱਡੇ ਭਾਈ ਹੋਣਾਂ ਦਾ, ਤੇ ਇਹ ਵੀ ਚੱਲੇ ਮੇਰੇ ਹਿਸਾਬ ਨਾਲ ਗਾੜੀ ਕੱਦੂ ਕਰ। ਆਹੋ ਠੀਕ ਹੈ ਜੀ, ਹਾਂਜੀ ਹਾਂਜੀ ਹਾਂਜੀ। ਤੇ ਆ ਜੇ ਸਾਡੀ ਜਿਹੜੀ ਫੌਜ ਵਾ, ਇਹ ਲੱਗੀ ਜੇ ਹੁਣ ਵੱਟਾਂ ਤੇ ਮਿੱਟੀ ਰੱਖਣ ਡਈ ਜੇ। ਤੇ ਤੁਹਾਨੂੰ ਇਹ ਹਿਸਾਬ ਨਾਲ ਪਤਾ ਲੱਗ ਹੀ ਗਿਆ ਹੋਊਗਾ ਵੀ ਇਹ ਸਾਡੇ ਬੰਦੇ ਕਿੰਨੇ ਹੀ ਮਿਹਨਤੀ ਆ। ਇਹਨਾਂ ਦੇ ਸਰੀਰ ਵੀ ਸੋਹਣੇ ਆ ਤੇ ਕੰਮ ਵੀ ਬਹੁਤ ਕਰਦੇ ਜੇ। ਆਹ ਵੇਖ ਲਓ, ਤੇ ਸਾਇਰਸ ਉਹ ਡਿਆ ਜੇ ਕੱਦੂ ਕਰਨ, ਤੇ ਸੁਖਜਿੰਦਰ ਭਾਜੀ ਹੁਣੀ ਗਏ ਆਪਣੇ ਨਕਲੀ ਦਾ ਕੋਈ ਵੀਡੀਓ ਵੂਡੀਓ ਤੇ ਕਰਨ, ਹਨਾ?
ਹਾਂਜੀ।
ਕਰਨ ਇਸ ਤਰ੍ਹਾਂ ਹੀ ਆ।
ਹਾਂਜੀ, ਵੀਡੀਓ ਬਣਾਉਣ ਗਏ ਜੇ।
ਹਾਂਜੀ ਹਾਂਜੀ। ਤੇ ਜੀਵਨ ਜੋਤ ਨੇ ਸਵੇਰ ਦੀ 2-3 ਰੀ ਸਾਨੂੰ ਚਾਹ ਪਿਆਤੀ ਆ ਘਰੋਂ ਬਣਾ ਬਣਾ ਕੇ। ਇੱਕ ਬੰਦਾ ਜਾਂਦਾ ਮੋਟਰਸਾਈਕਲ ਤੇ ਤੇ ਲੈ ਆਉਂਦਾ ਵਾ, ਤੇ ਮੋਟਰਸਾਈਕਲ ਸਾਡਾ ਉਹ ਸਾਹਮਣੇ ਲੱਗਾ ਵਾ। ਤੇ ਵੇਖ ਲਓ ਵੀ ਸਾਡੇ ਬੰਦੇ ਕਿੰਨੇ ਮਿਹਨਤੀ ਆ। ਤੇ ਅਸੀਂ ਤੇ ਮਹਾਰਾਜ ਦੇ ਗਾੜੀ ਇਹੋ ਹੀ ਅਰਦਾਸ ਕਰ ਸਕਦੇ ਹਾਂ ਵੀ ਹਰ ਇੱਕ ਦੇ ਬੱਚੇ ਇੰਨੇ ਹੀ ਮਿਹਨਤੀ ਹੋਣ ਜਿੰਨੇ ਕਿ ਸਾਡੇ ਆ। ਆਹ ਵੇਖ ਲਓ।
ਮਿਹਨਤ ਦੀ ਗੱਲ, ਮਿਹਨਤ ਕਰਨੀ ਚਾਹੀਦੀ ਆ।
ਨਹੀਂ, ਕਰਨੀ ਚਾਹੀਦੀ, ਕਰਨੀ ਚਾਹੀਦੀ ਆ।
ਆਪਣਾ ਹੀ ਕੰਮ, ਇਹਨੇ ਤਾਂ ਕਿਹਾ ਨੂੰ ਖਾਣ ਨੂੰ ਦੇਣਾ।
ਬਿਲਕੁਲ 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 ਸਹੀ ਗੱਲ ਆ। ਇਹ ਵਾਕਿਆ ਉਹਦੇ ਸਹੀ ਗੱਲ ਵਾ, ਹਨਾ? ਜੇ ਕਰਾਂਗੇ ਤੇ ਖਾਵਾਂਗੇ, ਹਨਾ?
ਜਿਹੜਾ ਬੰਦਾ ਘਰ, ਜਿੰਨੇ ਘਰ ਬੰਦੇ ਨੇ ਵਿਹਲੇ ਬਹਿ ਕੇ ਰੋਟੀਆਂ ਖਾਣੀਆਂ, ਉਹਨੂੰ ਵੀ ਪਤਾ ਕਿੱਦਾਂ ਬਣਦੀ ਰੋਟੀ।
ਹਾਂ ਹਾਂ, ਇਹ ਤੇ ਵਾਕਿਆ ਗੱਲ ਸਹੀ ਆ।
ਉਹਨੂੰ ਕਦਰ ਨਹੀਂ ਹੁੰਦੀ, ਉਹਨੂੰ ਕਦਰ ਨਹੀਂ ਹੁੰਦੀ।
ਹੈਂ? ਨਹੀਂ, ਇਹ ਤੇ ਵਾਕਿਆ ਗੱਲ ਸਹੀ ਆ। ਤੇ ਉਹ ਜੇ ਸਾਡਾ ਟਰੈਕਟਰ ਚੱਲਣ ਡਿਆ, ਸੈਰਸ ਚਲਾਉਣ ਡਿਆ ਜੀ ਉਹਨੂੰ। ਤੇ ਮੈਂ ਕਿਹਾ ਚਲੋ ਘੜੀ ਰੌਣਕ ਮੇਲਾ ਤੁਹਾਨੂੰ ਵਿਖਾ ਲਈਏ ਬੰਦੇ ਸਾਡੇ ਕਿਸ ਤਰ੍ਹਾਂ ਕੰਮ ਕਰਦੇ ਆ। ਤੇ ਬਾਬੇ ਨਾਨਕ ਦੀ ਬੜੀ ਕਿਰਪਾ ਵਾ ਵੀ ਚਲੋ ਹੈ ਬਹੁਤ ਚੰਗੇ ਸਾਰੇ।
ਉਹ ਮੈਂ ਕਹਿੰਦਾ
ਸਵੇਰ ਦੇ ਲੱਗੇ ਆਣ ਕੇ ਸਾਡੇ ਨਾਲ ਵੱਟਾਂ ਵੁੱਟਾਂ ਲਿੰਬੀ ਜਾਂਦੇ ਆ। ਵੀ ਚਲੋ ਇਹ ਆ ਵੀ ਕੰਮ ਨਾ ਜਿੰਨਾ ਘੱਟ ਹੋ ਜੇ ਓਨਾ ਚੰਗਾ ਵਾ, ਹਨਾ? ਨਹੀਂ ਤਾਂ ਉਸ ਤਰ੍ਹਾਂ ਫਿਰ ਸਾਨੂੰ ਕਰਨਾ ਪੈਂਦਾ ਵਾ। ਤੇ ਇਹ ਆ ਵੀ ਬੱਚਿਆਂ ਦੇ ਨਾਲ ਬੜਾ ਫਰਕ ਪੈਂਦਾ ਵਾ। ਤੇ ਮੈਂ ਤੇ ਸਾਰਿਆਂ ਨੂੰ ਇਹੋ ਅਰਦਾਸ ਕਰ ਸਕਦਾ, ਖੜਕ ਦੇ ਬੜੀ ਬੇਨਤੀ ਵੀ ਚਲੋ ਹਰ ਇੱਕ ਆਪਣੇ ਬੱਚਿਆਂ ਨੂੰ ਨਾਲ ਲੈ ਕੇ ਆਇਆ ਕਰੋ, ਕਿਉਂਕਿ ਅਸੀਂ ਇਹ ਕੰਮ ਤੋਂ ਬਹੁਤ ਦੂਰ ਹੁੰਦੇ ਜਾਣ ਡੇ ਬੱਚੇ ਸਾਡੇ।
ਏਦਾਂ ਜਿੱਦਾਂ ਕਰੀਏ ਨਾ, ਇਹ ਮਤਲਬ ਕਿ ਮਜ਼ਾ ਬੜਾ ਆਉਂਦਾ।
ਤੇ ਮੇਰੀ ਬੇਨਤੀ ਇਹੋ ਹੀ ਆ ਵੀ ਆਪਣੇ ਬੱਚਿਆਂ ਨੂੰ ਜ਼ਰੂਰ ਮਾੜਾ ਮੋਟਾ ਨਾਲ ਲੈ ਕੇ ਆਇਆ ਕਰੋ, ਹਰ ਕੰਮ ਦੱਸਿਆ ਕਰੋ, ਇਸ ਤਰ੍ਹਾਂ ਇਸ ਤਰ੍ਹਾਂ ਵਾ, ਇਸ ਤਰ੍ਹਾਂ ਪਨੀਰੀ ਬੀਜੀ ਦੀ ਆ, ਕਿਸ ਤਰ੍ਹਾਂ ਕੱਦੂ ਕਰੀਦੇ ਆ।
ਪਤਾ ਗੱਲ ਕੀ ਆ, ਅੱਜ ਤੇ ਸਾਰੇ ਕਈਆਂ ਦੇ ਮਾਂ ਪਿਓ ਇਦਾਂ ਹੁੰਦੇ ਆ ਕਿ ਜਿੱਦਾਂ ਕੋਈ ਨਿਆਣਾ ਮਤਲਬ ਕਿ ਇਦਾਂ ਕਰਨ ਡਿਆ ਕੋ ਤੇ ਨਹੀਂ, ਇਹਨੇ ਗੰਦਾ ਹੋ ਜਾਣਾ ਵਾ, ਇਹਨੇ ਲਿਬੜ ਜਾਣਾ ਵਾ, ਇਹ ਹੋ ਜਾਣਾ ਵਾ, ਲਿਬੜੂਗਾ ਤੇ ਕੋ ਆਊਗਾ ਨਾ।
ਹਾਂ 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 ਹਾਂ, ਇਹ ਤੇ ਗੱਲ ਹੈਗੀ ਸਰ ਉਹਦੇ। ਹਾਂ
ਸੋ ਜੋ ਇਹਨੇ ਦੇਣਾ ਮਿੱਟੀ ਨੇ, ਉਹ ਫਰਸ਼ਾਂ ਨੇ ਥੋੜੀ ਦੇਣਾ।
ਹਾਂਜੀ ਹਾਂਜੀ। ਬਾਕੀ ਇਹ ਗੱਲ ਆ ਵੀ ਇਹਨਾਂ ਨੂੰ ਹੈਗੀਆਂ ਵਾ ਛੁੱਟੀਆਂ। ਹਾਂਜੀ, ਇਹ ਦੋਵੇਂ ਪਲੱਸ 1 ਚ ਪੜ੍ਹਦੇ ਜੇ, ਤੇ ਸੈਰਸ ਦੀ ਜਿਹੜੀ ਆ ਕੰਪਲੀਟ ਹੋ ਗਈ ਆ ਪਲੱਸ 2, ਤੁਹਾਨੂੰ ਪਤਾ ਹੀ ਸਾਰਿਆਂ ਨੂੰ ਅੱਗੇ। ਤੇ ਇਹ ਆ ਵੀ ਚਲੋ ਆ ਵੇਖ ਲਓ ਕਿਸ ਤਰ੍ਹਾਂ ਕੰਮ ਕਰਦੇ ਬੰਦੇ ਸਾਡੇ। ਇਹ ਆ ਵੀ ਸਿਆਣੇ ਆ ਬਹੁਤ ਜ਼ਿਆਦੇ, ਪਤਾ ਵਾ ਵੀ ਸਾਡੇ ਮਾਂ ਪਿਓ ਕਿਸ ਤਰ੍ਹਾਂ ਪੈਸਾ ਕਮਾਉਂਦੇ ਆ, ਕੀ ਕਰਦੇ ਆ, ਹਨਾ, ਮਿਹਨਤ ਕਿਸ ਤਰ੍ਹਾਂ ਹੁੰਦੀ ਆ। ਹਰ ਬੰਦਾ ਸੋਚਦਾ ਵੀ ਇਹਨਾਂ ਨੂੰ, ਕਈਆਂ ਨਿਆਣਿਆਂ ਨੂੰ ਪਤਾ ਹੀ ਨਹੀਂਗਾ ਵੀ ਪੈਸੇ ਕਿੱਥੋਂ ਆਉਂਦੇ, ਉਹਨਾਂ ਨੂੰ ਖਰਚਣ ਵਾਸਤੇ ਚਾਹੀਦੇ ਆ। ਕਿਉਂ ਉਹਦੇ?
ਇਹੀ ਗੱਲ ਵਾ।
ਹਾਂ,
ਇਹ ਨਹੀਂ ਕਿ ਸਾਨੂੰ ਘਰੋਂ ਖਰਚਾ ਨਹੀਂ ਮਿਲਦਾ, ਖਰਚਾ ਮਿਲਦਾ ਸਾਨੂੰ। ਇਹ ਕਿ ਅਸੀਂ ਜੋ ਜੋ ਕਹਿੰਦੇ ਕਰਦੇ, ਅਸੀਂ ਉਹ ਸਾਰੇ ਕੰਮ ਵੀ ਕਰਦੇ ਆ, ਭਾਵੇਂ ਘਰ ਦਾ ਹੋਏ ਭਾਵੇਂ ਬਾਹਰ ਦਾ ਹੋਵੇ।
ਬਾਤ ਹੋਏ। ਹਾਂ, ਠੀਕ ਠੀਕ, ਇਹ ਤੇ ਗੱਲ ਹੈਗੀ ਆ। ਚਲੋ ਬਾਕੀ ਫੇਰ ਤੁਹਾਨੂੰ ਵਿਖਾਉਂਦੇ ਆ। ਕਿਉਂ ਕਰਨਾ?
ਹਾਂਜੀ ਹਾਂਜੀ।
ਠੀਕ ਹੈ ਨਾ? ਆਹ ਕੱਢੋ ਕੰਮ ਤੁਸੀਂ ਵੱਟ ਦਾ, ਤੇ ਉਹ ਮੁੜ ਕੇ ਪਰਲੀ ਵੱਟ ਜਾ ਕੇ ਫੇਰ ਲਿੰਬਦੇ ਆ, ਹਨਾ। ਇਹ ਮੈਂ ਤਾਂ ਲੰਬਾਤੀ ਆ ਵੱਟ ਜ਼ਿਆਦੀ, ਗਾਚੀਆਂ ਰਖਾਤੀਆਂ ਵਾ ਵੀ ਜਦੋਂ ਆਪਣੇ ਸੁਹਾਗਾ ਮਾਰਨਾ ਵਾ ਨਾ, ਤੇ ਉਹ ਜਿਹੜਾ ਚਿੱਕੜ ਜਿਹਾ ਵਾ ਪਨੀਰੀ ਦੇ ਵਿੱਚ ਪੈਣਾ ਵਾ, ਤੇ ਫੇਰ ਉਹ ਨਾ ਪਨੀਰੀ ਪੁੱਟਣ ਦੇ ਵਿੱਚ ਥੋੜ੍ਹੀ ਦਿੱਕਤ ਆਉਣੀ ਆ। ਤੇ ਇਸ ਕਰਕੇ ਫਿਰ ਨਾ ਮੈਂ ਇਹਨਾਂ ਨੂੰ ਪਹਿਲੋਂ ਬੱਚਿਆਂ ਨੂੰ ਕਿਹਾ ਵੀ ਤੁਸੀਂ ਆਹ ਪਹਿਲੋਂ ਆਹ ਕੰਮ ਕਰੋ, ਤੇ ਕਮੈਂਟਾਂ 'ਚ ਸਾਰੇ ਜਾਣੇ ਦੱਸਿਓ ਵੀ ਸਾਡੇ ਬੱਚੇ ਕਿਸ ਤਰ੍ਹਾਂ ਤੁਹਾਨੂੰ ਲੱਗੇ ਆ ਤੇ ਕਿਸ ਤਰ੍ਹਾਂ ਕੰਮ ਕਰਦੇ ਆ, ਸੋਹਣੇ ਲੱਗਦੇ ਆ ਨਾ ਕੰਮ ਕਰਦੇ। ਤੇ ਚਲੋ ਬਾਕੀ ਤੁਹਾਨੂੰ ਫੇਰ ਵਿਖਾਉਂਦੇ ਆ। ਸੈਰਸ ਵੀਰ ਨੇ ਕੰਮ ਦਿੱਤਾ ਜੇ ਨਿਬੇੜ ਤੇ ਟਰੈਕਟਰ ਕਰਤਾ ਜੇ ਹੁਣ ਬੰਦ। ਸੈਰਸ, ਕੰਮ ਹੋ ਗਿਆ?
ਕੰਮ ਹੋ ਗਿਆ, ਬਸ ਹੁਣ ਸੁਹਾਗਾ ਮਾਰੀਏ।
ਹੈਂ?
ਤੇ ਮੁੜ ਕੇ ਵੇਖੀਏ।
ਨਹੀਂ, ਅਜੇ ਨਾ ਥੋੜਾ ਜਿਹਾ ਪਾਣੀ ਘੱਟ ਵਾ ਤੇ ਮੈਂ ਨਾ 1 ਵਜੇ ਲਾਈਟ ਆ ਜਾਣੀ ਆ।
ਆਹੋ।
ਤੇ ਫੇਰ ਵੇਖਾਂਗੇ ਹਿਸਾਬ ਕਿਤਾਬ ਲਾ ਕੇ।
ਮੈਂ ਹੱਲਾਂ ਹੁੱਲਾਂ ਫੇਰਤੀਆਂ, ਦੋਹਰ ਪਾ ਤੀ ਆ। ਤੇ ਹੁਣ ਜਦੋਂ ਬੱਤੀ ਆਊਗੀ ਤਾਂ ਪਾਣੀ ਘੰਟਾ ਕੁ ਹੋਰ ਫਿਰ ਜੂਗਾ ਨਾ।
ਬਿਲਕੁਲ, ਬਿਲਕੁਲ।
ਤੇ ਫੇਰ ਸੁਹਾਗਾ ਮਾਰ ਦਾਂਗੇ।
ਹਾਂ, ਹਾਂ। ਤੇ ਆਪਣੇ ਭਰਾਵਾਂ ਨੂੰ ਪੁੱਛ ਲੈਣਾ ਸੀ ਕੋਈ ਚਾਹ ਪਾਣੀ।
ਚਾਹ ਪਾਣੀ ਇਹਨਾਂ ਨੂੰ ਪਿਆਲ ਕੇ ਲਿਆਂਦਾ ਵਾ।
ਇਹ ਉਹ ਵੇ, ਉਹ ਲੱਗੇ ਜੇ, ਉਹ ਵੇਖੋ ਵੱਟਾਂ ਬੰਨਣ।
ਮਿੰਟੋ ਮਿੰਟ।
ਠੀਕ ਆ, ਠੀਕ ਆ। ਬੰਦੇ ਬੜੇ ਮਿਹਨਤੀ ਸਾਡੇ, ਹੈਂ।
ਇਸ ਤਰ੍ਹਾਂ ਹੀ ਆ ਜੀ, ਚਲੋ ਸਾਡੀ ਵਾਹੀ ਸਾਂਝੀ ਆ। ਤੇ ਜੇ ਪਰਿਵਾਰ ਦੇ ਬੰਦੇ ਸਾਰੇ ਨਾਲ ਲੱਗੇ ਹੋਣ ਤੇ ਕੰਮ ਮਿੰਟੋ ਮਿੰਟ ਨਿਪਟ ਜਾਂਦਾ ਵਾ।
ਸਹੀ ਗੱਲ ਆ, ਬੰਦਾ ਲਾਉਣ ਦੀ ਲੋੜ ਨਹੀਂ ਪੈਂਦੀ।
ਦੋ ਜਣੇ ਆਹ ਲੱਗੇ ਆ, ਮੈਂ ਟਰੈਕਟਰ ਚਲਾਈ ਜਾਂਦਾ ਵਾਂ, ਇੱਕ ਨੇ ਪਾਣੀ ਵੇਖੀ ਜਾਣਾ ਵਾ, ਤੇ ਕੰਮ ਕਿੱਥੇ ਜਾਂਦਾ?
ਇਹ ਤੇ ਗੱਲ
ਹਨਾ, ਹੁਣ ਕੱਲਾ ਬੰਦਾ ਹੋਵੇ ਵੱਟਾਂ ਲਿੰਬਣ ਵਾਲਾ, ਕੱਲਾ ਹੀ ਬੰਦਾ ਹੋਵੇ ਆ ਕੱਦੂ ਕਰਨ ਵਾਲਾ ਤੇ ਕੱਲਾ ਹੀ ਪਾਣੀ ਵੇਖਣਾ, ਕਿੱਥੇ ਕੰਮ ਜਾਊਗਾ?
ਇਹ ਤੇ ਗੱਲ ਸਹੀ।
ਉਹਦਾ ਤਾਂ ਕੰਮ ਸਾਰੀ ਦਿਹਾੜੀ ਤੇ ਪੈ ਗਿਆ ਕਿੱਲੇ ਦਾ ਹੀ। ਹਾਂ। ਏਦਾਂ ਦਾ ਕਿੱਲੇ ਦਾ ਕੰਮ ਮਿੰਟੋ ਮਿੰਟ ਨਿਪਟਦਾ ਵਾ ਕੰਮ।
ਨਹੀਂ, ਇਹਨਾਂ ਲਿੰਬਤੀ ਆ ਵੱਟ, ਆਹ ਵੇਖੋ ਤੁਹਾਡੇ ਹੁੰਦੇ ਹੀ। ਆਹ ਵੇਖੋ, ਇੱਥੋਂ ਲੱਗੇ ਸੀ ਤੇ ਪਨੀਰੀ ਉਹ ਤੱਕ ਬੀਜੀ ਆ ਤੇ ਉਹ ਵੇਖੋ, ਉਹ ਉਹਦੇ ਗਾਈ ਚੱਲ ਗਿਆ ਤੇ ਕਰਨ ਅਜੇ ਪਿੱਛੇ ਜੇ।
ਹਾਂ, ਤੇ ਵੱਡੇ ਡੈਡੀ ਹੋਣੀ ਉਹ ਟਰੈਕਟਰ
ਤੇ ਉਹ, ਹਾਂਜੀ, ਹਾਂਜੀ।
ਵੀ ਡੇ ਆ ਕੱਦੂ ਕਰਨ ਲੱਗੇ ਹੋਣੇ, ਆਪਣਾ ਪਾਣੀ ਛੱਡਿਆ।
ਹਾਂ, ਹਾਂ, ਹਾਂ। ਨਹੀਂ, ਨਹੀਂ, ਉਹਨਾਂ ਕੱਦੂ ਕਰਨਾ ਵਾ। ਹਾਂ। ਨਹਿਰ ਦੀ ਵਾਰੀ ਆ ਨਾ ਰਾਤ ਨੂੰ।
ਨਹਿਰ ਦੀ ਵਾਰੀ ਆ।
ਤੇ ਉਹ ਕਰਨਗੇ ਫਿਰ ਵੀਰ ਜੀ ਵੀ ਵੱਡੇ ਵੀ। ਹਾਂ। ਤੇ ਬਾਕੀ ਇਹ ਆ ਵੀ ਚਲੋ
ਬਾਕੀ ਚਲੋ ਬੜਾ ਵਧੀਆ ਪਿਆਰ ਆ ਜੀ ਆਪਣੇ ਪਰਿਵਾਰ ਦੇ ਨਾਲ।
ਹਾਂਜੀ, ਹਾਂਜੀ।
ਇੱਕੋ ਖੂਨ ਤੇ ਸਾਰੇ ਇਕੱਠੇ ਹੋ ਜਈਦਾ ਤੇ ਸਾਰੇ ਹੱਸ ਖੇਡ ਕੇ ਹੁਣ ਘੜੀ ਇੱਥੇ ਤੁਹਾਡੇ ਹੁੰਦੇ ਆ ਹੀ। ਤੇ ਮਾਨ ਨਾਲ ਆਪਣਾ ਚਾਹ ਪਾਣੀ ਪੀ ਕੇ ਆਪਣਾ ਕੰਮ ਕਰੀਏ ਤੇ ਮਜ਼ਾ ਵੀ ਉਸ ਚੀਜ਼ ਦਾ ਆਉਂਦਾ ਵਾ ਜਦੋਂ ਸਾਰੇ ਜਣੇ ਇਕੱਠੇ ਹੋ ਕੇ ਕੰਮ ਕੁਮ ਕਰਨ। ਉਹ ਤਾਂ ਤੁਹਾਨੂੰ ਪਤਾ ਵੀ ਤਾਂ ਫਿਰ ਕੋਈ ਸੁਰ ਸਵਾਦ ਨਹੀਂ ਹੁੰਦਾ ਚੀਜ਼।
ਨਾਲੇ ਸੈਰਸ ਗੱਲ ਇੱਕ ਵਾ, ਇਕੱਠੇ ਕੰਮ ਦਾ ਇਹ ਆ ਵੀ ਜੇ ਬੰਦਾ ਇੱਕ ਅੱਧਾ ਅੱਗੇ ਪਿੱਛੇ ਵੀ ਚੱਲ ਜੇ ਤੇ ਸਾਡਾ ਕੰਮ ਚੱਲਦਾ ਰਹਿੰਦਾ, ਹਨਾ।
ਹੁਣ
ਅਸੀਂ ਕਦੀ ਜਿੱਦ ਨਹੀਂ ਕੀਤੀ ਵੀ ਉਹ ਵੀ ਮੇਰੇ ਸੁਖਜਿੰਦਰ ਹੈ ਨੀਗਾ ਤੇ ਉਹਨੇ ਵੀ ਨਹੀਂ ਕਦੀ ਕਿਹਾ ਵੀ ਮਨਜਿੰਦਰ ਇੱਥੇ ਹੈ ਨੀਗਾ ਤੇ ਮੈਨੂੰ ਕੀ ਲੋੜ ਆ ਕਰਨ ਦੀ।
ਵੇਖੋ, ਹੁਣ ਚਾਚੂ
ਅਸੀਂ ਰਾਤੀਂ ਉਹਦੇ ਕਿਤੇ ਸੈਰਸ ਕਿੰਨੇ ਵਜੇ ਘਰ ਗਏ ਸੀ? 2:30 ਵਜੇ?
ਅਸੀਂ 2:30 ਵਜੇ।
ਹਾਂ, 2:30 ਵਜੇ ਰਾਤ ਗਏ ਇੱਥੋਂ ਕੰਮ ਧੰਦਾ ਨਿਬੇੜ ਕੇ ਸਾਰਾ। ਹਾਂ, ਵੇਖੋ ਕਿੰਨਾ ਮੀਂਹ ਸੀ ਉਦੋਂ, ਕਿੰਨੀ ਰਾਤ ਹਨੇਰੀ ਚੱਲਦੀ ਸੀ। ਤੇ ਆਪਾਂ, ਮੈਂ, ਕਰਨ, ਸੁਖਜਿੰਦਰ ਤੇ ਸੈਰਸ, ਹਨਾ?
ਹਾਂ।
ਉੱਥੇ ਹੀ ਸਾਰੇ ਜਾਣੇ।
ਹੁਣ ਵੇਖੋ, ਹੁਣ ਚਾਚੂ ਚਾਚੀ ਗਏ ਵੀਡੀਓ ਬਣਾਉਣ।
ਹਾਂ।
ਹੁਣ ਅਸੀਂ ਉਹੋ ਜਿਹੇ ਤੇ ਅਸੀਂ ਕਹੀਏ ਵੀ ਸਾਨੂੰ ਕੀ ਲੋੜ ਪਈ ਆ।
ਹਾਂ।
ਹੁਣ ਵੇਖ ਲਓ, ਅਸੀਂ ਤਿੰਨੇ ਜਾਣੇ ਤੇ ਕਰਨ ਉਹ ਲੱਗਾ ਜੀ।
ਹਾਂਜੀ, ਇਹ ਉਹ ਵੇਖੋ।
ਠੀਕ ਆ ਨਾ?
ਉਹ ਜੀ।
ਤੇ ਅਸੀਂ ਨਹੀਂ ਕਦੀ
ਉਹ ਸਾਡਾ ਭਲਵਾਨ ਹੈਗੇ, ਬੰਦੇ ਸਾਡੇ ਬੜੇ ਬੜੇ ਤਗੜੇ ਆ, ਹੈਗੇ ਭਲਵਾਨ ਹੀ ਇਹ ਵੀ।
ਤੇ ਵੱਟ ਇਹਨਾਂ ਲਿੰਬਦੇ ਨਹੀਂ ਹੋਰ।
ਮੈਂ ਕਿਹਾ ਵੇਖਿਓ ਸਹੀ।
ਕਰਨ ਲੱਗੇ ਕੰਮ ਇਕੱਠਾ ਪੂਰਾ।
ਹਾਂ।
ਇਹ ਆ ਵੀ ਚਲੋ ਹਨਾ ਵਧੀਆ ਲੱਗਦਾ ਹਨਾ, ਪਰ ਨਾ ਲੋਕੀ ਆਪਣੇ ਬੱਚਿਆਂ ਨੂੰ ਕੰਮ ਤੇ ਲਾਉਂਦੇ ਨਹੀਂ।
ਹਾਂ,
ਕਿਉਂ ਸਰ, ਦੱਸੋ ਸੁਝਾਅ ਤੁਸੀਂ ਵੀ।
ਕੰਮ ਤੇ ਇਦਾਂ ਵੀ ਕੰਮ ਤੇ ਲਾਓਗੇ ਨਾ ਬੱਚੇ ਨੂੰ, ਤੇ ਬੱਚੇ ਨੂੰ ਹੋਊਗਾ ਵੀ ਮੈਂ ਕੰਮ ਕੀਤਾ ਤੇ ਮੈਂ ਕਰਨਾ ਵੀ ਹੈਗਾ ਵਾ। ਤੇ ਜੇ ਉਹਨੂੰ ਅੰਦਰ ਹੀ ਵਾੜ ਛੜਿਆ, ਜੇ ਉਹਨੂੰ ਮਤਲਬ ਅੰਦਰ ਹੀ ਏਸੀ 'ਚ ਬਹਾ ਛੜਿਆ, ਉਹਦਾ ਕੋਈ ਫਾਇਦਾ ਨਹੀਂ ਹੈਗਾ। ਕੱਲ੍ਹ ਨੂੰ ਜਾ ਕੇ ਬੰਦਾ ਤੰਗ ਹੋਊਗਾ ਕਿਤੇ।
ਇਹ ਤੇ ਗੱਲ ਹੈਗੀ।
ਜਿੰਨੇ ਇੱਥੇ ਨਹੀਂ ਮਿਹਨਤ ਕੀਤੀ, ਹੁਣ ਅਸੀਂ ਇੱਥੇ ਧੁੱਪ ਛਾਂ ਝਾਕੀਆਂ, ਮੀਂਹ ਝਾਕੇ ਸਾਰੇ, ਤੇ ਸਾਨੂੰ ਹੁਣ ਜਿੱਥੇ ਮਰਜ਼ੀ ਕੋਈ ਦੇ ਕੰਮ, ਅਸੀਂ ਤੇ ਪਰਵਾਹ ਨਹੀਂ ਕਰਦੇ।
ਹਾਂ
ਤੇ ਜਿੰਨੇ ਮਤਲਬ ਰਹਿਣਾ ਹੀ ਅੰਦਰ ਵਾ, ਜਿੰਨੇ ਕਰਨਾ ਕੱਖ ਨਹੀਂ, ਉਹ ਫਿਰ ਉਹ ਕੰਮ ਔਖਾ ਹੋ ਜਾਂਦਾ ਵਾ।
ਹਾਂ, ਅਸੀਂ ਰਾਤੀ ਲੱਗੇ ਕੋਈ 9 ਕੋਈ ਨਾ 3 ਕੁ ਕਿੱਲੇ ਹੋਈ ਗਏ ਆ ਸਰ, 3 ਕਿੱਲੇ ਹੋ ਗਏ।
ਆਹੋ, 3 ਕਿੱਲੇ ਕੱਦੂ ਹੋ ਗਏ। ਤੇ ਇਹੋ ਜਿਹੇ ਰਾਤ ਦੇ ਅਸੀਂ ਕਹਿੰਦੇ ਵੀ ਛੱਡ ਪਰਾਂ, ਰਾਤ ਪਈ ਆ, ਮੀਂਹ ਹਨੇਰੀ ਆਉਣ ਡਈ ਆ, ਤੇ ਉਹ ਕੱਦੂ ਫਿਰ ਰਹਿ ਹੀ ਜਾਣਾ ਸੀਗਾ। ਹੁਣ ਕੱਦੂ ਹੋ ਗਿਆ ਤੇ ਹੁਣ ਬਸ ਬੰਦੇ ਗਏ ਆ, ਇੱਕ ਦਿਹਾੜੀ ਇੱਕ ਅੱਧੀ 'ਚ ਲੱਗ ਜਾਣਾ ਤੇ ਅਸੀਂ ਵਿਹਲੇ ਹੋ ਜਾਣਾ ਮੁੜ ਕੇ।
ਹਾਂ ਹਾਂ।
ਇਹੋ 4 ਦਿਨ ਹੁੰਦੇ ਕੰਮ ਤੇ, ਬੰਦਾ ਟਿਕਾ ਕੇ ਕਰ ਲਏ ਕੰਮ, ਮੁੜ ਕੇ ਪਾਣੀ ਪੂਣੀ ਵੇਖਣਾ।
ਸੈਰਸ ਵੀਰ, ਇੱਕ ਆਪਣੇ ਜਿਹੜੀ ਤੇਰੀ ਏਜ ਦੇ ਆ ਨਾ ਬੱਚੇ ਸਾਰੇ, ਉਹਨਾਂ ਸਾਰਿਆਂ ਨੂੰ ਸੁਝਾਅ ਦੇ ਵੀ ਆਪਣੇ ਮਾਂ ਪਿਓ ਦੇ ਨਾਲ ਜ਼ਰੂਰ ਕੰਮ ਕਰਵਾਇਆ ਕਰਨ ਖੇਤਾਂ 'ਚ ਜਾ ਕੇ ਹਨਾ।
ਹੁਣ ਮੇਰੀ ਉਮਰ ਮੰਨ ਲਓ ਵੀ 19 ਸਾਲ ਉਮਰ ਆ ਮੇਰੀ, ਤੇ ਹੁਣ ਤੋਂ ਲਾ ਲਓ ਵੀ ਕੰਮ ਪੂਰਾ ਵਧੀਆ ਵਾ, ਸਰੀਰ ਵੀ ਵਧੀਆ ਵਾ, ਕੋਈ ਦੁੱਖ ਦਾਰੂ ਨੀ ਗਾ ਬੰਦੇ ਨੂੰ।
ਹਾਂਜੀ,
ਇਸ ਉਮਰ 'ਚ ਕਿਸੇ ਨੂੰ ਕੁੱਖ ਨਹੀਂ ਹੁੰਦਾ, ਠੀਕ ਹੈ ਨਾ।
ਹਾਂ ਬਿਲਕੁਲ ਸਹੀ ਗੱਲ ਆ,
ਉਹ ਜਿਹੜੇ ਇੱਦਾਂ ਦੇ ਕਰਦੇ ਉਹ ਪਖੰਡ ਹੀ ਹੁੰਦੇ ਆ।
ਪਖੰਡ ਕਰਦੇ ਆ।
ਹੁਣ ਮੈਂ ਕਹੀ ਜਾਵਾਂ ਮੇਰੇ ਇੱਥੇ ਕੁ ਹੁੰਦਾ ਉਹ ਹੁੰਦਾ, ਤੇ ਉਹ ਫਿਰ ਘਰਦਿਆਂ ਨੇ ਕਹਿਣਾ ਵੀ ਬੈਠਾ ਰਹਿ, ਕੀ ਕਰਨਾ ਫਿਰ, ਅਸੀਂ ਤਾਂ ਕੰਮ ਕਰ ਹੀ ਲੈਣਾ ਵਾ। ਇਹ ਹੁੰਦਾ ਵੀ ਆਪਣੇ ਅੰਦਰ ਬੰਦੇ ਨੂੰ ਜਨੂੰਨ ਹੋਣਾ ਚਾਹੀਦਾ ਵੀ ਹਾਂ, ਜੇ ਮੇਰਾ ਪਿਓ ਕੰਮ ਕਰਨ ਡਿਆ, ਟਰੈਕਟਰ ਵਾਹੁਣ ਡਿਆ, ਮੈਂ ਜਾ ਕੇ ਵੱਟਾਂ ਲੈਵਾਂ, ਮੈਂ ਟਰੈਕਟਰ ਚਲਾਵਾਂ, ਮੈਂ ਪਾਣੀ ਵੇਖਾਂ।
ਸਹੀ ਗੱਲ, ਬਿਲਕੁਲ ਬਿਲਕੁਲ।
ਇਹ ਨਾ ਹੋਏ ਵੀ ਪਿਓ ਇਕੱਲਾ ਹੀ ਕੰਮ ਕਰਨ ਡਿਆ ਵਾ ਤੇ ਇਕੱਲੇ ਦਾ ਕੰਮ ਸ਼ਦਾਈ ਹੋ ਜੇ। ਤੇ ਵੇਖੋ ਜੀ ਬੰਦੇ ਸਾਡੇ ਆ ਗਏ
ਆ ਜੀ ਆ ਵੇਖੋ ਕਰਨ ਕਿਤਨਾ ਲਿੰਬੀ ਗਈ ਵੱਟ ਓਏ ਹੈਂ।
ਹਾਂਜੀ, ਆਹ ਲਿੰਬੀ ਗਈ, ਹੁਣ ਉਹ ਪਰਲੀ ਰਹਿ ਗਈ ਜੀ।
ਉਹ ਤੂੰ ਸੁਣਾ ਉਹਦੇ
ਹਾਲ ਮੰਦੇ ਹੋ ਗਏ ਹੁਣ।
ਐ। ਨਹੀਂ ਨਹੀਂ, ਇੱਕ ਵੱਟ ਲਿੰਬ ਜੋ ਹੋਰ, ਫੇਰ ਤੁਹਾਨੂੰ ਠੰਡੇ ਦੀ ਬੋਤਲ, ਠੀਕ ਆ, ਤੇ ਨਾਲ ਹੋਰ ਲਟਰ ਫਟਰ ਜਿਹੜਾ ਤੁਸੀਂ ਆਖੋਗੇ
ਨਾ। ਆਹੋ, ਸਿਖਾ ਦਾਂਗੇ ਤੁਹਾਨੂੰ।
ਸਾਰਾ ਮਾਲ ਮਿਲੇਗਾ, ਠੀਕ ਆ।
ਹਾਂਜੀ ਹਾਂਜੀ।
ਤੇ ਐ ਜਿਹੜਾ ਤੁੰਨ ਪਾ ਦੇਣੇ ਕਰੀ ਪੂਰੇ ਵੱਟ ਉਹ ਰਹਿ ਗਈ ਜੇ, ਬਾਕੀ ਮਿੱਟੀ ਲੱਗੀ ਕਰਾਨ ਸਾਰੇ ਪਾਸੇ
ਇਹ ਭਰਾ ਕਹਿਣਾ ਹੀ ਸੌਖਾ, ਕਰਨਾ ਬੜਾ ਔਖਾ ਜੀ।
ਹੈਂ। ਚੱਲ ਪੁੱਤ, ਇਸ ਤਰ੍ਹਾਂ ਮੈਂ ਮਿਹਨਤ ਕੀਤੀ ਪੁੱਤ ਕੰਮ ਆ ਜਾਂਦੀ ਆ। ਜੇ ਅਸੀਂ ਹੁਣ ਬੰਦਾ ਲਿਆਵਾਂਗੇ 500-700 ਉਹਨੂੰ ਦਵਾਂਗੇ, ਉਹੀ 500-700 ਤੁਸੀਂ ਆਪਣੇ ਖਾਓ ਪੀਓ ਮੌਜਾਂ ਲਓ।
ਨਹੀਂ ਨਹੀਂ, ਅੱਜ ਕੰਮ ਕਰੇਂਗਾ ਤੇ ਕੱਲ ਨੂੰ ਸੌਖਾ ਹੋਏਗਾ ਉਹਦੇ।
ਉਹ ਤੇ ਗੱਲ ਆ।
ਜੇ ਤੂੰ ਅੱਜ ਨਾ ਨਾ ਕੀਤਾ ਕੁਛ, ਤੇ ਮੁੜ ਕੇ ਕੱਲ ਨੂੰ ਕੰਮ ਤੇਰਾ ਔਖਾ ਹੋਊਗਾ, ਠੀਕ ਹੈ ਨਾ।
ਹਾਂ
ਇਹ ਗੱਲ ਨਹੀਂ ਕਹਿਣੀ ਵੀ ਔਖਾ ਜਾਂ ਕਿੱਦਾਂ ਵਾ, ਤੂੰ ਸਟਾਈ ਰੱਖੀ ਹੁੰਦੀ ਕੰਮ ਤੇ।
ਬਿਲਕੁਲ ਬਿਲਕੁਲ। ਹਾਂ ਤੁਸੀਂ ਹੁਣ ਦੱਸੋ ਬਈ।
ਹੁਣ ਵੇਖੋ ਵੀ ਆਪਾਂ ਆਹ ਕੰਮ ਕਰ ਲਿਆ ਵਾ, ਹੁਣ ਵੀ ਚਾਰ ਜਣੇ ਆਪਾਂ ਹੈਗੇ ਆ, ਇਹ ਥੋੜਾ ਜਿਹਾ ਕੰਮ ਰਹਿ ਗਿਆ, ਝੱਟ ਆਪਾਂ ਮੁਕਾ ਕੇ ਤੇ ਫਿਰ ਘਰੋਂ ਘਰੀ ਚੱਲ ਜਾਣਾ ਵਾ।
ਬਿਲਕੁਲ ਬਿਲਕੁਲ ਬਿਲਕੁਲ।
ਮੈਂ ਏਦਾਂ ਜੇ ਰਲ ਕੇ ਕੰਮ ਕਰੀਏ ਫਿਰ ਛੇਤੀ ਹੋ ਜਾਂਦਾ ਵਾ।
ਹਾਂ ਕਿਉਂ ਉਹਦੇ ਇਸ ਤਰ੍ਹਾਂ ਹੀ ਆ ਹੈਂ।
ਮੈਂ ਏਦਾਂ ਹੀ ਆ।
ਬੰਦੇ ਵੇਖ ਲਓ, ਸਾਡੇ ਬੰਦੇ ਦੀ ਸਿਹਤਾਂ ਬਹੁਤ ਸੋਹਣੀਆਂ ਸਾਰਿਆਂ ਦੀ, ਵੇਖ ਲਓ ਬਾਬੇ ਨਾਨਕ ਦੀ ਬਹੁਤ ਕਿਰਪਾ ਵਾ। ਇਹ ਆ ਵੀ ਚਲੋ ਖਾਂਦੇ ਪੀਂਦੇ ਖੁੱਲਾ ਵਾ, ਕੋਈ ਗੱਲ ਨਹੀਂ। ਤੇ ਆ ਜਾ ਕੇ ਤੇ ਚਲੋ ਇਹਨਾਂ ਵਾਸਤੇ ਕਰੀਦਾ ਸਭ ਕੁਛ, ਬੱਚਿਆਂ ਵਾਸਤੇ ਹੀ। ਤੇ ਇਹ ਆ ਵੀ ਚਲੋ ਇੰਨੀ ਗੱਲ ਹੈਗੀ, ਮਹਾਰਾਜ ਦਾ ਬੜਾ ਸ਼ੁਕਰ ਆ ਵੀ ਆਗਿਆਕਾਰ ਆ, ਸਾਡੇ ਨਾਲ ਬਹੁਤ ਕੰਮ ਕਰਾਉਂਦੇ ਆ। ਤੇ ਆਹ ਵੇਖੋ ਹੁਣ ਮਸਤੀ ਕਰਨ ਲੱਗਾ ਜੇ ਮਿੱਟੀ ਮੁੱਟੀ ਨੇ ਵੀ ਬੰਦਾ ਸਾਡਾ। ਕਿਉਂ ਸੈਰਸ, ਹੋਰ ਦੱਸੋ।
ਅਸੀਂ ਘੜੀ ਖੇਡ ਖੂਡ ਲੈਣਾ ਕੱਦੂ ਜੀ।
ਨਹੀਂ ਇਹ ਤੇ ਗੱਲ
ਮਾਰਨਾ ਚਲੋ।
ਤੇ ਇਹ ਆ ਖੁਸ਼ੀ ਭਾਵੇਂ ਤੇ ਹੁਣੇ ਲੜ ਪੈਣ ਤੇ ਲੜਨ ਤੇ ਭਾਵੇਂ ਘੜੀ ਕੱਢ ਜਾਣ। ਕਿਉਂ ਸੈਰਸ?
ਲੜਾਈ ਸਾਡੀ ਘੜੀ ਪਲਦੀ ਹੈ ਕਿ।
ਘੜੀ ਪਲਦੀ, ਵਾਕਿਆ ਸਹੀ ਗੱਲ ਆ।
ਲੜਾਈ ਵੀ ਕਾਹਦੀ, ਲੜ ਕੇ ਤੇ ਫੇਰ ਉਹ ਹੱਸ ਖੇਡਣ ਡੈ ਪਈਦਾ।
ਹਾਂ, ਹਾਂ, ਹਾਂ। ਹੈਂ?
ਪਾਣੀ ਲਿਆਂਦੀ ਬੋਤਲ?
ਪਾਣੀ ਲਿਆਂਦੀ ਬੋਤਲ ਪਈ ਬੰਬੀ ਤੇ, ਪੀ ਲਓ। ਜਾ ਪੀ ਆ।
ਜਾਣਾ ਘਰ 2 ਮਿੰਟ।
ਹੈਂ?
ਇਹਨੇ ਜਾਣਾ ਘਰ।
ਜਾ, ਜਾ ਮੇਰਾ ਪੁੱਤ, ਮੋਟਰਸਾਈਕਲ ਲੈ ਜਾ।
ਜਾ ਜਾ।
ਤੇ ਸੈਰਸ ਵੀ ਠੀਕ ਆ? ਭੈਣ ਭਰਾਵਾਂ ਨੂੰ, ਹੈਂ? ਤੇ ਜੀਵਨ ਜੋਤ ਘਰ ਜੇ, ਹਨਾ?
ਮੰਮੀ ਅੱਜ ਥੋੜੇ ਠੀਕ ਨਹੀਂ ਹੈਗੇ।
ਹਾਂ, ਘਰ ਠੀਕ ਨਹੀਂ ਥੋੜੇ ਜਿਹੇ, ਨਹੀਂ ਤੇ ਉਹਨਾਂ ਵੀ ਬਹੁਤ ਇੱਥੇ ਆਉਣਾ ਸੀ ਬਾਹਰ।
ਹਾਂ, ਉਹਨਾਂ ਵੀ
ਕਹਿਣ ਡਏ ਸਵੇਰੇ ਤੇ, ਪਰ ਥੋੜੀ ਜਿਹੀ ਨਾ ਸਿਹਤ ਠੀਕ ਨਹੀਂ ਉਹਨਾਂ ਦੀ।
ਢਿੱਲੀ ਹੋ ਗਈ ਆ ਤੇ ਚਲੋ ਕੋਈ ਨਹੀਂ, ਉਹ ਦਿਹਾੜੀ ਡੰਗ ਹੀ ਹੋਏ ਨਾ ਸਹੀ।
ਨਹੀਂ, ਕੋਈ ਗੱਲ ਨਹੀਂ ਏਦਾਂ ਦੀ, ਹਾਂ।
ਤੇ ਬਾਕੀ ਜਦੋਂ ਲਾਬਾਂ ਲੂਬਾਂ ਲੱਗਣੀਆਂ ਫੇਰ ਜਦੋਂ ਆਪਣਾ ਫਿਰ ਤੁਹਾਨੂੰ ਫੇਰ ਇੱਕ ਵਲੌਗ ਪਾਵਾਂਗੇ।
ਬਿਲਕੁਲ, ਬਿਲਕੁਲ, ਬਿਲਕੁਲ। ਇਹ ਜ਼ਰੂਰ ਦੱਸਿਓ ਕਿ ਸਾਡੇ ਬੱਚਿਆਂ ਦਾ ਕੰਮ ਤੁਹਾਨੂੰ ਕਿਸ ਤਰ੍ਹਾਂ ਦਾ ਲੱਗਾ। ਵੀ ਵਾਕਿਆ ਹੀ ਮਿਹਨਤੀ ਆ, ਮੈਂ ਝੂਠ ਨਹੀਂ ਬੋਲਦਾ, ਵਾਕਿਆ ਹੀ ਮਿਹਨਤੀ ਆ। ਤੇ ਬਹੁਤ ਹੀ ਕੰਮ ਕਰਾਉਂਦੇ ਨਾਲ। ਰਾਤ ਵੀ ਸਾਡੇ ਨਾਲ ਸੀ ਤੇ ਹੁਣ ਫੇਰ ਸਵੇਰ ਦੇ ਸੁੱਤੇ ਤੇ ਸਾਡੇ ਨਾਲ ਵਾ। ਤੇ ਇਹ ਆ ਵੀ ਚਲੋ ਜਿਹੜਾ ਇਕੱਲੇ ਬੰਦੇ ਨੇ ਕੰਮ ਕਰਨਾ ਸੀ, ਪੰਜ ਛੇ ਜਣੇ ਹੈਗੇ ਆ ਤੇ ਓਨਾ ਹੀ ਕੰਮ ਛੇਤੀ ਹੋ ਜਾਂਦਾ ਵਾ। ਤੇ ਕੰਮ ਕਰਨ ਨੂੰ ਇਕੱਲੇ ਵੀ ਬਥੇਰਾ ਅੱਗੇ ਕੀਤਾ ਵਾ, ਚਲੋ ਮਹਾਰਾਜ ਦੀ ਦਇਆ ਨਾਲ ਹੁਣ ਬੱਚੇ ਨਾਲ ਰਲ ਗਏ ਆ। ਤੇ ਹੁਣ ਤੇ ਚਲੋ ਬਾਬੇ ਨਾਨਕ ਦੀ ਬਹੁਤ ਜ਼ਿਆਦਾ ਕਿਰਪਾ ਵਾ। ਤੇ ਮੈਂ ਸਾਰਿਆਂ ਨੂੰ ਇਹੋ ਸੁਝਾਅ ਦਊਂਗਾ ਵੀ ਆਪੋ ਆਪਣੇ ਬੱਚਿਆਂ ਨੂੰ ਜ਼ਰੂਰ ਖੇਤਾਂ ਦੇ ਵਿੱਚ ਲੈ ਕੇ ਆਇਆ ਕਰੋ।
ਉਹਨਾਂ ਹੁਣ ਇਕੱਲਿਆਂ ਕੰਮ ਕੀਤਾ ਵਾ ਬੜਾ।
ਬਹੁਤ ਕੀਤਾ ਵਾ, ਸਹੀ ਗੱਲ।
ਤੇ ਹੁਣ ਜੇ ਅਸੀਂ ਨਾ ਸਾਥ ਦਿੱਤਾ ਤਾਂ ਕਿਹਨੇ ਦੇਣਾ?
ਹਾਂ, ਬਿਲਕੁਲ, ਬਿਲਕੁਲ ਸਹੀ।
ਹਨਾ? ਜੇ ਦਿਹਾੜੀ ਤੇ ਬੰਦਾ ਲਿਆਉਂਦੇ ਆ, ਰੁਪਈਆ 1500 ਵੀ ਮੰਗਦਾ ਵਾ। ਹਾਂ। ਤੇ ਉਹ 1500 ਦਾ ਆਪਣੇ ਘਰ ਕਈ ਕੁ ਹੁੰਦਾ।
ਬਿਲਕੁਲ, ਬਿਲਕੁਲ, ਬਿਲਕੁਲ ਸਹੀ।
ਉਹੀ ਬੰਦਾ ਆਪ ਲੱਗਾ ਹੋਏ ਤੇ ਕੋਈ ਗੱਲ ਹੀ ਨਹੀਂ।
ਨਹੀਂ, ਸੈਰਸ ਕੋਲ ਤੇ ਕੋਈ ਨਹੀਂ ਕਿ ਝੱਟ ਕਰ ਲਈਦਾ ਕੰਮ ਸਾਰਾ, ਹਨਾ?
ਆਹ ਕੰਮ ਹੋ ਹੀ ਗਿਆ ਸਰ।
ਹੋਰ ਐਡੀ ਵੱਡੀ ਗੱਲ ਵੀ ਕੋਈ ਨਹੀਂ ਗੀ।
ਨਹੀਂ, ਐਡੀ ਗੱਲ ਇਹ ਨਹੀਂ ਕਿ 1500 ਦੇ ਕੇ ਕੰਮ ਕਰਾਉਣਾ, ਉਹ ਇਹ ਨਹੀਂ ਗਾ ਹੁੰਦਾ। ਉਹ ਹੁੰਦਾ ਕਿ ਆਪਣੀ ਸਿਹਤ ਵੀ, ਹਨਾ, ਰੱਖਣੀ ਚਾਹੀਦੀ ਕਾਇਮ।
ਹਾਂ।
ਕੰਮ ਕਰਨਾ ਚਾਹੀਦਾ ਵਾ।
ਬਾਕੀ ਇਹ ਆ ਵੀ ਸਰੀਰ ਜਿਹੜਾ ਵਾ, ਇਹਨੂੰ ਜਿੱਦਾਂ ਦਾ ਕਰ ਲਓ, ਉਦਾਂ ਦਾ ਹੋ ਜਾਣਾ ਵਾ।
ਹਾਂ।
ਬਿਲਕੁਲ, ਬਿਲਕੁਲ ਸਹੀ ਗੱਲ ਹੈ।
ਜੇ ਇਹਨੂੰ ਕਹੋਗੇ ਵੀ ਇਹਨੇ ਬੈਠਾ ਰਹਿਣਾ ਤੇ ਇਹਨੇ ਬੈਠਾ ਰਹਿਣਾ, ਇਹਨੇ ਕੀ ਕਰਨਾ? ਜੇ ਕਹੋ ਵੀ ਕੰਮ ਆ ਤੇ ਕੰਮ ਆ।
ਕੰਮ ਤੇ ਕੰਮ ਆ, ਹਾਂ। ਠੀਕ ਹੈ ਜੀ ਫਿਰ।
ਕਰਕੇ ਤੇ ਮੇਰੀ ਤੇ ਅਪੀਲ ਵਾ ਵੀ ਸਾਰੇ ਮਾਂ ਪਿਓ ਨੂੰ ਵੀ ਆਪਣੇ ਬੱਚਿਆਂ ਨੂੰ ਕੰਮ ਤੇ ਵੱਧ ਤੋਂ ਵੱਧ ਲਾਇਆ ਕਰੋ।
ਹਾਂ।
ਪੜ੍ਹਾਈ ਵੀ ਚਲੋ ਜ਼ਰੂਰੀ ਹੈ, ਅਸੀਂ ਵੀ ਪੜ੍ਹੇ ਆ, ਸਾਰੇ ਕੰਮ ਕੀਤੇ ਆ, ਪਰ ਅਸੀਂ ਨਾਲ ਨਾਲ ਕੰਮ ਵੀ ਕੀਤਾ ਵਾ।
ਹਾਂ, ਹਾਂ। ਬਿਲਕੁਲ, ਬਿਲਕੁਲ ਸਹੀ ਗੱਲ ਆ।
ਅਸੀਂ ਹੁਣ ਵੇਖ ਲਓ ਵੀ ਇਹ ਨਹੀਂ ਵੀ ਮੈਂ ਹੁਣ ਜਾ ਕੇ ਜਿਮ ਵੀ ਲਾਉਣਾ ਵਾ, ਇਹ ਨਹੀਂ ਵੀ ਕਿੱਦਾਂ ਆ, ਕੀ
ਜਿਮ ਵੀ ਲਾਉਣੀ ਜਾ ਕੇ, ਵਾਕਿਆ ਸਹੀ ਗੱਲ।
ਜਾਂ ਥਕਾਵਟ ਹੋ ਜਾਣੀ ਜਾਂ ਘੰਟਾ ਸੌਂ ਜਾਣਾ ਵਾ। ਹੁਣ ਰਾਤ ਦੇਖੋ 2 ਵਜੇ ਮੈਂ ਸੁੱਤਾ ਹਾਂ, 3, 4 ਹੀ ਵੱਜ ਗਏ ਹੋਣੇ ਮੇਰੇ ਹਿਸਾਬ ਨਾਲ।
ਹਾਂ, 3 ਕੁ ਵੱਜ ਗਏ।
3 ਕੁ ਵੱਜ ਗਏ। ਤੇ ਫੇਰ 7-8 ਵਜੇ ਉੱਠੇ ਆ ਤੇ ਕੰਮ ਆਪਣਾ ਕਰਨ ਡੇ ਤੇ ਕੰਮ ਫੇਰ ਕਰ ਲਿਆ ਤੇ ਲੋਕਾਂ ਦੇ ਨਾਲ ਫੇਰ ਰਲ ਗਏ ਰਾਤ ਦੇ, ਹੈਂ। ਤੇ ਇਹ ਆ ਵੀ ਕੰਮ ਕਰਨਾ ਜ਼ਰੂਰੀ ਹੈ ਬੰਦੇ ਵਾਸਤੇ।
ਸਹੀ ਗੱਲ। ਬਿਲਕੁਲ, ਬਿਲਕੁਲ ਸਹੀ ਗੱਲ।
ਕੰਮ ਕਰੋਗੇ ਤੇ ਕੰਮ ਦਾ
ਮਿਹਨਤ ਹੀ ਕੰਮ ਆਉਣੀ ਹੈ ਜੀ।
ਤੇ ਚਲੋ ਫਿਰ।
ਚਲੋ ਠੀਕ ਹੈ ਜੀ।
ਠੀਕ ਹੈ ਜੀ।
ਸਤਿ ਸ਼੍ਰੀ ਅਕਾਲ ਸਾਰਿਆਂ ਨੂੰ ਜੀ।
ਸਾਰਿਆਂ ਨੂੰ ਜੀ।